ਜਦੋਂ ਮੈਂ ਆਹ ਕੰਡੇ ਚੁੱਭਦੇ ਮੇਰੇ ਪੈਰਾਂ 'ਚ, ਤਾਂ ਮੈਨੂੰ ਕੀ ਆ ਗੁਜ਼ਰਦੀ ਆ।
12 ਸਾਲ ਹੋ ਗਏ ਨੇ ਪੁੱਤ ਨੇ ਵਹੁਟੀ ਪਿੱਛੇ ਲੱਗ ਕੇ ਬਾਪੂ ਨੂੰ ਤੇ ਬੇਬੇ ਨੂੰ ਘਰੋਂ ਕੱਢਿਆ ਹੋਇਆ। 100 ਸਾਲ ਦੇ ਕਰੀਬ ਬਾਪੂ ਜੀ ਦੀ ਉਮਰ ਹੈ। ਜੂਨ ਜੁਲਾਈ ਦੀ ਭਰੀ ਗਰਮੀ ਤੇ ਦਸੰਬਰ ਜਨਵਰੀ ਦੀ ਭਰੀ ਠੰਡ ਬਾਪੂ ਜੀ ਇੱਥੇ ਗੁਜ਼ਾਰਦੇ ਨੇ ਸੜਕ ਤੇ।
ਘਣਾ ਤੋਂ ਨਾ ਚੰਨ ਹੋ ਗਿਆ, ਪਤਲਾ ਨਹੀਂ ਹੋਇਆ। ਭਾਈ ਉਹ ਹਿਸਾਬ ਹੋ ਗਿਆ, ਮੇਰੇ ਵਾਸਤੇ ਹੈਗਾ ਨਹੀਂ ਹੈਗਾ।
ਵੀ 10-10 ਰੁਪਏ ਦੀਆਂ ਫੁੱਲਵੜੀਆਂ ਨਾਲ ਗੁਜ਼ਾਰਾ ਤੁਸੀਂ ਕਰਦੇ ਰਹੇ ਹੋ। ਅਸੀਂ ਸਾਲ ਪਹਿਲਾਂ ਵੀ ਤੁਹਾਡੇ ਕੋਲ ਇੰਟਰਵਿਊ ਕਰਨ ਆਏ ਸੀਗੇ। ਤੁਸੀਂ ਆਪਣੇ ਪੁੱਤ ਨੂੰ ਮਾੜਾ ਵੀ ਨਹੀਂ ਕਹਿੰਦੇ, ਹਾਲਾਂਕਿ ਉਹਨੇ ਤੁਹਾਨੂੰ ਘਰੋਂ ਕੱਢ ਦਿੱਤਾ ਇਸ ਉਮਰ 'ਚ। ਕਿਵੇਂ ਜਿਗਰਾ ਪੈਂਦਾ ਇਸ ਚੀਜ਼ ਦਾ?
ਕਹਿੰਦਾ, ਮੈਂ ਪੁੱਤ ਆਪਣੀ ਕਮਾ, ਆਪਣੀ ਖਾ, ਮੈਂ ਤੇਰੇ ਕੋਲ ਕੁਝ ਮੰਗਣ ਨਹੀਂ ਜਾਣਾ, ਨਾ ਮੈਂ ਮੰਗਦਾ। ਮੈਂ ਜੇ ਦੇ ਨਹੀਂ ਸਕਦਾ ਤਾਂ ਲਵਾਂਗਾ ਵੀ ਨਹੀਂ। ਆਪਣੀ ਕਮਾਈ ਕਰਾਂਗਾ, ਜਿੰਨਾ ਚਿਰ ਮੇਰੇ ਹੱਡ ਚੱਲਣਗੇ ਮੈਂ ਤੇਰੇ ਕੋਲ ਬੂਹੇ ਨਹੀਂ ਆਵਾਂਗਾ, ਨਾ ਕਮਾਵਾਂਗਾ, ਨਾ ਖਾਵਾਂਗਾ। ਮੰਗਾਂਗਾ ਬਾਪ ਕੋਲੋਂ, ਮੈਂ ਤੇਰੇ ਕੋਲ ਕੁਝ ਨਹੀਂ ਮੰਗਣਾ।
ਕੀ ਲੱਗਦਾ ਹੈ, ਮਦਰਸ ਡੇ, ਫਾਦਰਸ ਡੇ ਤੇ ਅਸੀਂ ਇੱਕ ਸਟੋਰੀ ਤਾਂ ਪਾ ਦਿੰਦੇ ਆ ਕਿ ਮਾਪਿਓ, ਬੰਦਾ ਪੁੱਛੇ ਕਦੀ ਮਾਪਿਓ ਬਿਨਾਂ ਵੀ ਕੋਈ ਦਿਨ ਲੰਘਿਆ ਜਿਹੜਾ ਇੱਕ ਦਿਨ ਮਨਾਉਂਦਾ?
ਚੜ੍ਹਦੀ ਕਲਾ ਰੱਖੇ ਮੇਰੇ ਪੁੱਤਾਂ ਦੇ ਵੀ, ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ। ਮੈਂ ਤੇ ਉਹੀ ਉਹ ਸਾਹਮਣੇ ਫੋਟੋ ਲੱਗੀ, ਉਹਦੇ ਫੋਟੋ ਦੇ ਨਕਲ ਦੇ ਹਿਸਾਬ ਨਾਲ ਕਹਿੰਦਾ, ਸਭ ਦੇ ਦਿਲ 'ਚ ਵਸਦਾ ਮੇਰਾ ਕਲਗੀਆਂ ਵਾਲਾ ਵਸਦਾ, ਜਿੰਨਾ ਜਿੱਥੇ ਜਿੱਥੇ ਲੋੜ ਪੈਂਦੀ ਆ ਆਣ ਖਲੋਂਦੇ ਆ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਨੌਜਵਾਨਾਂ ਨੂੰ, ਕਿਉਂਕਿ ਮਾਪਿਓ ਦੀ ਇੰਨੀ ਕਦਰ ਨਹੀਂ ਹੈ, ਸਾਰਾ ਦਿਨ ਬਾਹਰ ਕੱਢਣਗੇ ਤੇ ਸ਼ਾਮ ਨੂੰ ਆ ਕੇ ਮਾਪਿਓ ਨੂੰ ਗਾਲਾਂ ਕੱਢਣਗੇ ਵੀ ਤੁਸੀਂ ਸਾਨੂੰ ਆਵਾਜ਼ ਨਾ ਮਾਰੋ, ਤੁਸੀਂ ਸਾਨੂੰ ਪੁੱਛੋ।
ਸਿੱਖ ਬੰਦਾ ਕਦੀ ਮੰਗਦਾ ਨਹੀਂ ਭਾਜੀ। ਅਸੀਂ ਹਰ ਥਾਂ ਵੇਖਦੇ ਹਾਂ, ਕਦੀ ਕੋਈ ਨਹੀਂ ਮੰਗਦਾ, ਤੁਹਾਨੂੰ ਆਪ ਜਾਣਾ ਪੈਣਾ ਵਾ। ਕਿਉਂਕਿ ਸਿੱਖਾਂ ਨੂੰ ਹੁੰਦਾ ਕਿ ਅਸੀਂ ਕੋਈ ਗੱਲ ਨਹੀਂ, ਭੁੱਖੇ ਸੋ ਜਾਵਾਂਗੇ, ਪਰ ਨਹੀਂ, ਮੈਂ ਕਿਸੇ ਕੋਲ ਮੰਗਣਾ ਨਹੀਂ ਹੈਗਾ। ਹੁਣ ਬਾਪੂ ਜੀ ਨੂੰ ਵੇਖੀਦਾ ਨਾ, ਛਤਰੀ ਸਾਹਮਣੇ ਆਪਾਂ ਚਲੋ ਹੁਣ ਦੁਕਾਨ 'ਚ ਰੱਖ ਲਈਦੀ, ਬਾਪੂ ਜੀ ਕਿੱਥੇ ਘਰੇ ਲੈ ਕੇ ਜਾਣਗੇ। ਬਾਪੂ ਜੀ ਆ ਕੇ ਇੰਨਾ ਨਹੀਂ ਕਹਿੰਦੇ, ਪੁੱਤ ਮੈਨੂੰ ਛਤਰੀ ਲਾ ਦੇ।
ਜਦੋਂ ਤੁਸੀਂ ਦੇਖਦੇ ਹੋ ਆਪੇ ਲਾਏ।
ਹਾਂ, ਬਾਪੂ ਜੀ ਗਰਮੀ 'ਚ ਖਲੋਤੇ ਹੁੰਦੇ ਆ, ਕਿਸੇ ਟਾਈਮ ਨਹੀਂ ਭਾਈ ਪਤਾ ਲੱਗਦਾ ਉਹਨੂੰ ਹੈ ਨਾ, ਪਰ ਬਾਪੂ ਜੀ ਆਪ ਆ ਕੇ ਨਹੀਂ ਕਹਿੰਦੇ ਕਿ ਪੁੱਤ ਮੈਨੂੰ ਛਤਰੀ ਲਾ ਦੇ। ਸਾਨੂੰ ਆਪ ਜਦੋਂ ਹਨਾ ਵੇਖੀਦਾ, ਉਹ ਯਾਰ ਬਾਪੂ ਜੀ ਉਹ ਛਤਰੀ ਲਾਣੀ ਚੇਤਾ ਭੁੱਲ ਗਏ, ਛਤਰੀ ਲਾ ਦਈਏ ਪਹਿਲਾਂ।
ਦੋਸਤੋ, ਇੱਕ ਮਦਰਸ ਡੇ ਤੇ ਪਾਈ ਸਟੋਰੀ, ਇੱਕ ਫਾਦਰਸ ਡੇ ਤੇ ਪਾਈ ਸਟੋਰੀ ਦਾ ਕੀ ਮੁੱਲ ਹੈ? ਕਿ ਸਾਰਾ ਸਾਲ ਮਾਪਿਆਂ ਤੋਂ ਬਿਨਾਂ ਕੱਢਦੇ ਹੋ, ਜੋ ਇੱਕ ਦਿਨ ਮਾਪਿਆਂ ਲਈ ਸਟੋਰੀ ਪੈਂਦੀ ਹੈ? ਅਸੀਂ ਗੱਲ ਕਰ ਰਹੇ ਹਾਂ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ, ਅਜੀਤ ਨਗਰ, ਖੰਡੇ ਵਾਲੇ ਚੌਂਕ ਦੇ, ਜਿੱਥੇ ਇਸ ਬਾਪੂ ਜੀ ਨੂੰ ਕਰੀਬ ਕਰੀਬ 3 ਸਾਲ ਹੋ ਗਏ ਨੇ ਇਹ 10-10 ਰੁਪਏ ਦੀਆਂ ਫੁੱਲਵੜੀਆਂ ਵੇਚ ਕੇ ਗੁਜ਼ਾਰਾ ਕਰਦੇ ਆ। 12 ਸਾਲ ਹੋ ਗਏ ਨੇ ਪੁੱਤ ਨੇ ਵਹੁਟੀ ਪਿੱਛੇ ਲੱਗ ਕੇ ਬਾਪੂ ਨੂੰ ਤੇ ਬੇਬੇ ਨੂੰ ਘਰੋਂ ਕੱਢਿਆ ਹੋਇਆ। 100 ਸਾਲ ਦੇ ਕਰੀਬ ਬਾਪੂ ਜੀ ਦੀ ਉਮਰ ਹੈ। ਜੂਨ ਜੁਲਾਈ ਦੀ ਭਰੀ ਗਰਮੀ ਤੇ ਦਸੰਬਰ ਜਨਵਰੀ ਦੀ ਭਰੀ ਠੰਡ ਬਾਪੂ ਜੀ ਇੱਥੇ ਗੁਜ਼ਾਰਦੇ ਨੇ ਸੜਕ ਤੇ। ਤੇ ਇਹ ਜੋ ਤੁਸੀਂ ਛਤਰੀ ਦੇਖ ਰਹੇ ਹੋ, ਇਹ ਵੀ ਕੁਝ ਕੁ ਸਮਾਂ ਹੋਇਆ, ਸਾਹਮਣੇ ਇੱਕ ਨੌਜਵਾਨ ਹੈ, ਉਸ ਦੀ ਦਸਤਾਰ ਦੀ ਦੁਕਾਨ ਹੈ, ਉਸ ਨੇ ਜਿਹੜੀ ਇਹ ਛਤਰੀ ਲਾ ਕੇ ਦਿੱਤੀ ਹੈ ਬਾਪੂ ਜੀ ਨੂੰ। ਸਾਥ ਦੇਣ ਵਾਲੇ ਦੇ ਵੀ ਜਾਂਦੇ ਨੇ, ਆਪਣੇ ਕਈ ਵਾਰ ਨਹੀਂ ਦਿੰਦੇ, ਪਰ ਬੇਗਾਨੇ ਕਈ ਵਾਰ ਖੜ੍ਹ ਜਾਂਦੇ ਨੇ। ਅਸੀਂ ਇੱਥੇ ਸਾਲ ਪਹਿਲਾਂ ਵੀ ਆਏ ਸੀਗੇ, ਉਦੋਂ ਹਾਲਾਤ ਕੁਝ ਬਹੁਤ ਮਾੜੇ ਸੀਗੇ, ਪਰ ਹੁਣ ਜਿਹੜੇ ਹੈ ਕਾਫੀ ਸੁਧਰਦੇ ਹੋਏ ਨਜ਼ਰ ਆ ਰਹੇ ਆ। ਬਾਪੂ ਜੀ ਨੇ ਆਪਣੀ ਛੱਤ ਮਿਲ ਗਈ ਹੈ ਘੱਟੋ ਘੱਟ ਰਹਿਣ ਦੇ ਲਈ, ਜਿਸ ਦੇ ਨਾਲ ਬਾਪੂ ਜੀ ਤੇ ਬੇਬੇ ਜੀ ਆਰਾਮ ਨਾਲ ਛੱਤ ਥੱਲੇ ਸੋ ਸਕਦੇ ਆ। ਗੱਲਬਾਤ ਕਰਦੇ ਆ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੜ੍ਹਦੀ ਕਲਾ ਰੱਖੇ ਮੇਰੇ ਪੁੱਤਾਂ ਦੇ ਵੀ, ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ। ਮੈਂ ਤੇ ਉਹੀ ਉਹ ਸਾਹਮਣੇ ਫੋਟੋ ਲੱਗੀ, ਉਹਦੇ ਫੋਟੋ ਦੇ ਨਕਲ ਦੇ ਹਿਸਾਬ ਨਾਲ ਕਹਿਣਾ, ਸਭ ਦੇ ਦਿਲ 'ਚ ਵੱਸਦਾ ਮੇਰਾ ਕਲਗੀਆਂ ਵਾਲਾ ਵੱਸਦਾ, ਜਿੰਨਾ ਜਿੱਥੇ ਜਿੱਥੇ ਲੋੜ ਪੈਂਦੀ ਆ ਆਣ ਖਲੋਂਦੇ ਆ। ਉਹਦੀ ਜਿੰਨੀ ਵਡਿਆਈ ਕਰ ਲਾਂਗਾ ਮੈਂ, ਓਨੀ ਥੋੜ੍ਹੀ ਕਰਾਂਗਾ।
ਬਾਪੂ ਜੀ, ਇੰਨਾ ਚੜ੍ਹਦੀ ਕਲਾ 'ਚ ਕਿਵੇਂ ਰਹਿੰਦੇ ਹੋ? ਇੱਥੇ ਤੁਸੀਂ 12 ਸਾਲ ਸੜਕਾਂ ਤੇ ਕੱਢਤੇ, 100 ਸਾਲ ਦੇ ਕਰੀਬ ਤੁਹਾਡੀ ਉਮਰ ਹੈ, 3 ਸਾਲ ਹੋ ਗਏ ਤੁਹਾਨੂੰ ਇੱਥੇ 10 ਰੁਪਏ ਦੀ ਫੁੱਲਵੜੀਆਂ ਵੇਚਦੇ, ਇੰਨੀ ਚੜ੍ਹਦੀ ਕਲਾ ਕਿੱਥੋਂ ਆਉਂਦੀ ਹੈ ਜੀ?
ਚੜ੍ਹਦੀ ਕਲਾ ਮੇਰੀ ਕਲਗੀਆਂ ਵਾਲਾ ਕਰਵਾਉਂਦਾ। ਜੇ ਮੇਰੇ ਸਹਾਇਤਾ ਕਰਦਾ ਤਾਂ ਮੇਰਾ ਬਾਪ ਹੈ ਨਾ, ਤੇ ਹੋਰ ਮਾਂ ਬਾਪ ਤੁਰੇ ਫਿਰਦੇ ਆ, ਕਿਉਂ ਨਹੀਂ ਕੋਈ ਪੁੱਛਦਾ? ਆਪਣੇ ਘਰਦਿਆਂ ਨੂੰ ਪੁੱਤਾਂ ਨਾਲੋਂ ਸਾਥ ਵੱਧ ਦਿੱਤਾ ਤੇ ਉਹ ਪਿਓ ਨਹੀਂ ਤੇ ਕੌਣ ਆ? ਕੋਈ ਟਾਈਮ ਆਇਆ ਸੀ ਵੀ ਇਹਦੇ 'ਚ ਮੈਂ ਅੱਜ ਬੋਲਣਾ ਨਹੀਂ, ਇਸੇ ਚੌਂਕ 'ਚ ਕਿਸੇ ਨੇ ਐਉਂ ਆਣ ਰੱਖਿਆ ਸੀ।
ਵੀ 10-10 ਰੁਪਏ ਦੀਆਂ ਫੁੱਲਵੜੀਆਂ ਨਾਲ ਗੁਜ਼ਾਰਾ ਤੁਸੀਂ ਕਰਦੇ ਰਹੇ ਹੋ। ਅਸੀਂ ਸਾਲ ਪਹਿਲਾਂ ਵੀ ਤੁਹਾਡੇ ਕੋਲ ਇੰਟਰਵਿਊ ਕਰਨ ਆਏ ਸੀਗੇ। ਤੁਸੀਂ ਆਪਣੇ ਪੁੱਤ ਨੂੰ ਮਾੜਾ ਵੀ ਨਹੀਂ ਕਹਿੰਦੇ, ਹਾਲਾਂਕਿ ਉਹਨੇ ਤੁਹਾਨੂੰ ਘਰੋਂ ਕੱਢ ਦਿੱਤਾ ਇਸ ਉਮਰ 'ਚ। ਕਿਵੇਂ ਜਿਗਰਾ ਪੈਂਦਾ ਇਸ ਚੀਜ਼ ਦਾ ਜੀ?
ਦੇਖੋ, ਉਹਨੂੰ ਮੇਰਾ ਜਿੰਨਾ ਜੇ ਹੋਵੇ ਆਦਰ ਤਾਂ ਕਿਉਂ ਨਾ ਹੋਵੇ ਬੇਆਦਰ? ਕਿਉਂ ਹੋਵੇ ਬੇਆਦਰ? ਅੰਦਰ ਜਦੋਂ ਅੰਦਰ ਨੂੰ ਮੇਰੇ ਮੂੰਹੋਂ ਇਹ ਨਹੀਂ ਨਿਕਲਦਾ ਵੀ ਮੇਰਾ ਬੱਚਾ ਮਾੜਾ, ਅੰਗ ਹੀਣਾ, ਮੈਂ ਜਾਂ ਮਾੜਾ ਕੋਈ ਗੱਲ ਹੈਗੀ ਆ। ਮੈਂ ਪੁੱਤ ਨੂੰ ਇਹ ਮਾੜਾ ਲਫ਼ਜ਼ ਨਹੀਂ ਕਹਿੰਦਾ। ਮੈਂ ਪੁੱਤ ਆਪਣੀ ਕਮਾ, ਆਪਣੀ ਖਾ, ਮੈਂ ਤੇਰੇ ਕੋਲ ਕੁਝ ਮੰਗਣ ਨਹੀਂ ਜਾਣਾ, ਨਾ ਮੈਂ ਮੰਗਦਾ। ਮੈਂ ਜੇ ਦੇ ਨਹੀਂ ਸਕਦਾ ਤਾਂ ਲਵਾਂਗਾ ਵੀ ਨਹੀਂ। ਆਪਣੀ ਕਮਾਈ ਕਰਾਂਗਾ, ਜਿੰਨਾ ਚਿਰ ਮੇਰੇ ਹੱਡ ਚੱਲਣਗੇ ਮੈਂ ਤੇਰੇ ਕੋਲ ਬੂਹੇ ਨਹੀਂ ਆਵਾਂਗਾ, ਨਾ ਕਮਾਵਾਂਗਾ, ਨਾ ਖਾਵਾਂਗਾ।
ਮੰਗਾਂਗਾ ਉਹ ਬਾਪ ਕੋਲੋਂ, ਮੈਂ ਤੇਰੇ ਕੋਲ ਕੁਝ ਨਹੀਂ ਮੰਗਣਾ, ਤਾਂ ਨਾ ਮੈਂ ਕਿਸੇ ਅੱਗੇ ਤਲੀ ਟੱਡਣੀ ਹੂੰ।
ਬਾਪੂ ਜੀ, ਹਰ ਵੇਲੇ ਤੁਸੀਂ ਕਲਗੀਧਰ ਪਾਤਸ਼ਾਹ ਜੀ ਨੂੰ ਯਾਦ ਕਰਦੇ ਹੋ, ਕੀ ਖਿਆਲ ਆਉਂਦੇ ਨੇ ਦਿਮਾਗ ਦੇ ਵਿੱਚ ਕਿ ਤੁਸੀਂ ਦਸਮ ਪਿਤਾ ਨੂੰ ਯਾਦ ਕਰਨ ਲੱਗ ਜਾਂਦੇ ਹੋ?
ਮੈਨੂੰ ਉਹ ਜਿੱਦਾਂ ਰੂਪ ਆ ਜਾਂਦਾ ਮੇਰੇ ਮਨ 'ਚ, ਉਹ ਸਾਹਮਣੇ ਖਲੋਤੇ ਹੁੰਦੇ। ਮੇਰੀ ਨਹੀਂ ਯਕੀਨ ਆ ਧੋਬੀ ਨਾ ਪਾਰਕ ਚੱਲ ਜਾ, ਹੱਡੀ ਬੀਤੀ ਗੱਲ ਸੁਣਾਵੇਗਾ, ਹੱਡੀ ਬੀਤੀ ਗੱਲ ਸੁਣਾਏਗਾ। ਪਾਰਕ ਜਾ ਕੇ ਪੁੱਛ ਸਕਦੇ ਹੋ ਵੀ ਤੇਰੇ ਨਾਲ ਕਿੱਦਾਂ ਬੀਤੀ ਸੀ। ਮੈਂ ਤੈਨੂੰ ਦੱਸੀ ਨਾ ਆ ਗੱਲ। ਬਸ ਇਹ ਉਹ ਐਦਾਂ ਹੀ ਖਲੋਤਾ ਜਿੱਦਾਂ ਆਪਾਂ ਬੈਠੇ ਹਾਂ। ਤਾਂ ਕੰਨ ਫੜ ਗਿਆ ਇਹ, ਕਹਿੰਦਾ ਕੰਨ ਫੜ ਗਿਆ ਇਹ ਹੈਗੇ ਕਾਂਗਰਸ।
ਬਾਪੂ ਜੀ, ਤੁਸੀਂ 100 ਸਾਲ ਦੇ ਕਰੀਬ ਹੋ, 80-90 ਸਾਲ ਦੇ ਮਾਤਾ ਜੀ ਵੀ ਹੋਣਗੇ, ਉਹਨਾਂ ਨੂੰ ਤੁਸੀਂ ਘਰੇ ਛੱਡ ਕੇ ਆਉਂਦੇ ਹੋ, ਆਪ ਮਿਹਨਤ ਕਰਦੇ ਹੋ, ਹਮਸਫਰ ਦਾ ਇੰਨਾ ਸਾਥ ਬਣੇ।
ਉਹਨਾਂ ਦਾ ਮਣਕਾ ਟੁੱਟ ਗਿਆ ਜੀ। ਬੰਦਾ ਜਿਹੜਾ ਕਹਿੰਦੇ ਨਾ ਕਿਸੇ ਨਾਲ ਧੱਕਾ ਕਰਨਾ, ਇਹ ਵੀ ਨਜਾਇਜ਼ ਆ। ਤੁਸੀਂ ਆਪਣੇ ਧਰਮ 'ਤੇ ਚੱਲਦੇ ਹੋ ਤੇ ਧੱਕੇ ਫੇਰ ਵੀ ਵੱਜੇ ਤੇ ਫਿਰ ਮਨ ਨੂੰ ਠੇਸ ਕੀ ਵੱਜੇਗੀ।
ਪੁੱਤ ਦੀ ਯਾਦ ਆਉਂਦੀ ਹੈ? ਪੁੱਤ ਤੋਂ ਦੂਰ ਰਹਿ ਰਹੇ ਹੋ, 12 ਸਾਲ ਹੋ ਗਏ।
ਮੈਨੂੰ ਜਿੱਦਾਂ ਕਹਿੰਦੇ ਨਾ ਅੱਖਾਂ ਤੋਂ ਦੂਰ ਹੋ ਗਿਆ, ਚੰਨ ਹੋ ਗਿਆ ਬੱਦਲਾਂ ਦੇ ਓਹਲੇ, ਉਹ ਹਿਸਾਬ ਬਣਿਆ ਮੇਰੇ ਨਾਲ। ਗਾਣਾ ਉਹਨਾਂ ਦਾ ਨਾ, ਚੰਨ ਹੋ ਗਿਆ ਬੱਦਲਾਂ ਦੇ ਓਹਲੇ, ਬਸ ਉਹ ਹਿਸਾਬ ਹੋ ਗਿਆ। ਮੇਰੇ ਵਾਸਤੇ ਹੈਗਾ ਨਹੀਂ ਹੈਗਾ। ਜਦੋਂ ਮੈਂ ਆਹ ਕੰਡੇ ਚੁੱਭਦੇ ਮੇਰੇ ਪੈਰਾਂ 'ਚ ਤਾਂ ਮੈਨੂੰ ਕੀ ਆਪ ਗੁਜ਼ਰਦੀ ਆ। ਇਹਦੇ ਵੱਡਾ ਕਿਹੜਾ ਸਸੀਆ ਜਿਹੜਾ ਦਰਿਆ 'ਚ ਨਹਿਰ 'ਚ ਰੋਡ ਦੇ ਵਿੱਚ ਹੋਗਾ।
ਇੱਕ ਵਾਰ ਬਾਪੂ ਜੀ ਦੀਆਂ ਅੱਖਾਂ ਦਿਖਾਇਓ, ਸਹਿਯੋਗੀ ਨੂੰ ਕਹੂੰਗਾ। ਇਹ ਅੱਖਾਂ ਵੱਲ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਬਾਪੂ ਜੀ ਕਿਹੜੇ ਹਾਲਾਤਾਂ 'ਚ ਹੋਣਗੇ। ਰੋਣ ਲੱਗ ਗਏ ਬਾਪੂ ਜੀ ਇੰਟਰਵਿਊ ਕਰਾਉਂਦਿਆਂ ਕਿ ਮਤਲਬ ਜਿਗਰਾ ਦੇਖੋ ਤੁਸੀਂ ਬਾਪੂ ਜੀ ਦਾ, ਪੁੱਤ ਨੇ ਘਰੋਂ ਕੱਢ ਦਿੱਤਾ ਪਰ ਪੁੱਤ ਨੂੰ ਮਾੜਾ ਨਹੀਂ ਆਖਣਾ, ਇਸ ਕਰਕੇ ਕਿ ਉਹਦੀ ਵੀ ਅੱਗੇ ਬੱਚੇ ਆ। ਹਾਂ, ਨੂੰਹ ਨਾਲ ਜ਼ਰੂਰ ਗਿਲੇ ਸ਼ਿਕਵੇ ਨੇ, ਕਿਉਂਕਿ ਬਾਪੂ ਜੀ ਕਹਿੰਦੇ ਨੇ ਕਿ ਉਹਨੇ ਨੂੰਹ ਕਰਕੇ ਕੱਢਿਆ। ਬਾਪੂ ਜੀ, ਤੁਹਾਡੀ ਜਿਹੜੀ ਨੂੰਹ ਸੀਗੀ, ਕੀ ਗੱਲਬਾਤ ਬਣੀ, ਉਹਨੇ ਘਰੋਂ ਕੱਢਿਆ, ਕਿਵੇਂ ਬੋਲਦੀ ਸੀ ਤੁਹਾਡੇ ਨਾਲ?
ਰੋਟੀ ਨਹੀਂ ਪੱਕਦੀ, ਕੱਪੜਾ ਨਹੀਂ ਧੋਤਾ, ਤਾਂ ਫਿਰ ਉਹਨੇ ਕੀ ਆਖਣਾ? ਫਿਰ ਚੁੱਪਣ ਨੂੰ ਫਿਰ ਖਾਣ ਦਾ ਮਤਲਬ ਹੋਇਆ, ਖਾਣ ਦਾ ਹੀ ਮਤਲਬ ਹੋਇਆ ਨਾ। ਜਦੋਂ ਮਾਂ ਪਿਓ ਨੂੰ ਜਦੋਂ ਜਿੱਥੇ ਉਮਰ ਕੱਟਣੀ ਆ ਵੀ ਮੇਰੇ ਕੋਲ ਕੱਪੜਾ ਨਹੀਂ ਧੋਤਾ, ਰੋਟੀ ਨਹੀਂ ਪੱਕਦੀ, ਤਾਂ ਫਿਰ ਕੀ ਉਹਦਾ ਸੁੱਖ ਕਾਹਦਾ? ਹਾਰ ਕੇ ਮਕਾਨ ਵੀ ਛੱਡਤਾ, ਭਰਿਆ ਘਰ ਛੱਡ ਕੇ ਆ ਗਿਆ, ਤਿੰਨੀ ਕੱਪੜੇ ਨਿਕਲੇ ਆ।
ਅਸੀਂ ਵੀਰ ਨਾਲ ਵੀ ਗੱਲਬਾਤ ਕਰਾਂਗੇ। ਵੀਰ ਜੀ, ਆਜੋ, ਬੈਠੋ ਤੁਸੀਂ ਇੱਥੇ। ਇਹ ਵੀਰ ਹੁਣੀ ਸਾਹਮਣੇ ਦੁਕਾਨ ਆ ਵੀਰ ਦੀ ਦਸਤਾਰ ਦੀ, ਤੇ ਇਹ ਵੀਰ ਬਾਪੂ ਜੀ ਨੂੰ ਰੋਜ਼ ਦੇਖਦੇ ਇੱਥੇ ਭਰੀ ਗਰਮੀ ਸਰਦੀ ਦੇ ਵਿੱਚ ਬਾਪੂ ਜੀ ਇੱਥੇ ਬੈਠਦੇ ਨੇ ਸੜਕ ਦੇ ਉੱਤੇ। ਇਹ ਛਤਰੀ ਵੀ ਵੀਰ ਨੇ ਲਾ ਕੇ ਦਿੱਤੀ ਹੈ ਛਾਂ ਕਰਕੇ। ਵੀਰ ਜੀ, ਕੀ ਹਾਲਾਤ ਦੇਖਦੇ ਹੋ ਬਾਪੂ ਜੀ, ਸਵੇਰ ਤੋਂ ਸ਼ਾਮ ਤੁਸੀਂ ਇੱਥੇ ਹੁੰਦੇ ਹੋ, ਕਿਵੇਂ ਬਾਪੂ ਜੀ ਇੱਥੇ ਗੁਜ਼ਾਰਾ ਕਰਦੇ?
ਭਾਜੀ, ਇਹ ਹਾਲਾਤ ਤੇ ਸਾਨੂੰ ਹੀ ਪਤਾ ਕੀ ਆ ਹਨਾ। ਜਿਵੇਂ ਹੁਣ ਮੈਂ ਸਾਹਮਣੇ ਆਇਆ, ਆਪਾਂ ਏਸੀ 'ਚ ਬੈਠੇ ਆ, ਪਰ ਇੱਥੇ ਆ ਕੇ ਪਤਾ ਲੱਗਦਾ ਗਰਮੀ ਬਹੁਤ ਜ਼ਿਆਦੀ ਆ ਤੇ ਬਾਪੂ ਜੀ ਕੋਈ ਨਾ ਕੋਈ ਇੱਥੇ ਪਾਣੀ ਦਾ ਹਨਾ ਅਰੇਂਜਮੈਂਟ ਆ। ਤੇ ਚਲੋ ਇਹ ਤੇ ਵਧੀਆ ਘਰ ਵਾਲਿਆਂ ਨੇ ਹਨਾ ਥਾਂ ਦਿੱਤੀ ਹੋਈ ਆ ਤੇ ਬਾਪੂ ਜੀ ਬਹਿ ਕੇ ਇੱਥੇ ਆਪਣਾ ਕੰਮ ਕਰ ਲੈਂਦੇ ਆ। ਪਰ ਬਹੁਤ ਔਖਾ ਕੰਮ ਆ ਯਾਰ, ਸਾਨੂੰ ਨਾ ਸਾਰਿਆਂ ਨੂੰ ਸਪੋਰਟ ਕਰਨਾ ਚਾਹੀਦਾ। ਜਿਵੇਂ ਪਿੱਛੇ ਮਦਰਸ ਡੇ ਲੰਘਿਆ, ਫਾਦਰਸ ਡੇ ਹਨਾ ਲੰਘਦਾ, ਆਪਾਂ ਘਰੇ ਬਹਿ ਕੇ ਤੇ ਸਾਰੇ ਮਾਂ ਪਿਓ ਨਾਲ ਆਪਣੇ ਕੇਕ ਕੱਟ ਲੈਂਦੇ ਆ, ਰੋਟੀ ਪਾਣੀ ਖਾ ਲੈਂਦੇ ਹਾਂ ਵਧੀਆ ਹਨਾ। ਤੇ ਮੈਨੂੰ ਵੈਸੇ ਲੱਗਦਾ ਕਿ ਸਾਨੂੰ ਉਹ ਜਿਹੜੇ ਪੈਸੇ ਆਪਾਂ ਉੱਥੇ ਖਰਚਦੇ ਨਾ, ਸਗੋਂ ਸਾਰੀ ਫੈਮਿਲੀ ਦੇ ਨਾਲ ਲਾਓ, ਜਿਹੜਾ ਬੰਦਾ ਜ਼ਰੂਰਤਮੰਦ ਲੱਗਦਾ ਵਾ ਉਹਨੂੰ ਆ ਕੇ ਤੁਸੀਂ ਸੇਵਾ ਕਰੋ ਯਾਰ। ਕਿਉਂਕਿ ਆਹ ਛਤਰੀ ਜਿਵੇਂ ਹਨਾ, ਇਹ ਮੈਂ ਨਹੀਂ ਭਾਜੀ ਲਾਈ ਹਨਾ, ਆਪਣਾ ਯਾਰ ਹੀ, ਮੈਂ ਵੀ ਉੱਥੇ ਬੈਠਦਾ, ਹੋਰ ਵੀ ਯਾਰ ਦੋਸਤਾਂ ਦੇ ਸਾਰੇ ਉੱਥੇ ਬੈਠਦੇ, ਪਰ ਉਸ ਬੰਦੇ ਦੀ ਨਿਗਾਹ ਸੀ, ਉਸ ਬੰਦੇ ਨੇ ਵੇਖਿਆ ਯਾਰ ਗਰਮੀ ਹੁੰਦੀ, ਬਾਪੂ ਜੀ ਕਦੀ ਇੱਧਰ ਕਦੀ ਇੱਧਰ ਕਦੀ ਇੱਧਰ, ਸਾਰਿਆਂ ਦੀ ਸੋਚ ਵੱਖਰੀ ਆ। ਉਹਨੇ ਕੁਛ ਨਹੀਂ ਕੀਤਾ, ਉਹਨੇ ਲਿਆ ਕੇ ਚੁੱਪ ਕਰਕੇ ਛਤਰੀ ਲੈ ਕੇ ਲਾ ਤੀ। ਵੇਖੋ, ਇਹ ਉਸ ਬੰਦੇ ਦੀ ਆ, ਅਸੀਂ ਵੀ ਸਾਰੇ ਉਸੇ ਜਗ੍ਹਾ ਤੇ ਆ, ਪਰ ਉਹਦੀ ਨਿਗਾਹ ਚਾਹੀਦੀ।
ਰੱਬ ਨੇ ਜਿਸ ਹੱਥ ਲਿਖਿਆ ਉਸ ਹੱਥੋਂ ਸੇਵਾ ਹੋਣੀ।
ਉਹਨੇ ਉਹ ਕਰਤੀ। ਤਾਂ ਕਰਕੇ ਮੈਂ ਕਹਿਣਾ ਚਾਹੂੰਗਾ ਕਿ ਇਹ ਨਹੀਂ ਹੈ ਕਿ ਵੇਖੋ ਆਪਾਂ ਕਿਸੇ ਦੀ ਹੈਲਪ ਕਰਨੀ ਜਾਂ ਕਿਤੇ, ਸਿੱਖ ਬੰਦਾ ਕਦੀ ਮੰਗਦਾ ਨਹੀਂ ਆ ਭਾਜੀ। ਅਸੀਂ ਹਰ ਥਾਂ ਵੇਖਦੇ ਹਾਂ, ਕਦੀ ਕੋਈ ਨਹੀਂ ਮੰਗਦਾ, ਤੁਹਾਨੂੰ ਆਪ ਜਾਣਾ ਪੈਣਾ ਵਾ। ਕਿਉਂਕਿ ਸਿੱਖਾਂ ਨੂੰ ਹੁੰਦਾ ਕਿ ਅਸੀਂ ਕੋਈ ਗੱਲ ਨਹੀਂ ਭੁੱਖੇ ਸੋ ਜਾਂਗੇ, ਪਰ ਨਹੀਂ ਮੈਂ ਕਿਸੇ ਕੋਲ ਮੰਗਣਾ ਨਹੀਂ ਹੈਗਾ। ਹੁਣ ਬਾਪੂ ਜੀ ਨੂੰ ਵੇਖੀਦਾ ਨਾ, ਛਤਰੀ ਸਾਹਮਣੇ ਆਪਾਂ ਚਲੋ ਹੁਣ ਦੁਕਾਨ 'ਚ ਰੱਖ ਲਈਦੀ, ਬਾਪੂ ਜੀ ਕਿੱਥੇ ਘਰੇ ਲੈ ਕੇ ਜਾਣਗੇ, ਬਾਪੂ ਜੀ ਆ ਕੇ ਇੰਨਾ ਨਹੀਂ ਕਹਿੰਦੇ ਪੁੱਤ ਮੈਨੂੰ ਛਤਰੀ ਲਾ ਦੇ।
ਜਦੋਂ ਤੁਸੀਂ ਦੇਖਦੇ ਹੋ ਆਪੇ ਲਾਏ।
ਹਾਂ, ਬਾਪੂ ਜੀ ਗਰਮੀ 'ਚ ਖਲੋਤੇ ਹੁੰਦੇ ਆ ਕਿਸੇ ਟਾਈਮ, ਨਹੀਂ ਭਾਈ ਪਤਾ ਲੱਗਦਾ ਸਾਨੂੰ ਹੈ ਨਾ, ਪਰ ਬਾਪੂ ਜੀ ਆਪ ਆ ਕੇ ਨਹੀਂ ਕਹਿੰਦੇ ਕਿ ਪੁੱਤ ਮੈਨੂੰ ਛਤਰੀ ਲਾ ਦੇ। ਸਾਨੂੰ ਆਪ ਜਦੋਂ ਹਨਾ ਵੇਖੀਦਾ, ਉਹ ਯਾਰ ਬਾਪੂ ਜੀ ਛਤਰੀ ਲਾਣੀ ਚੇਤਾ ਭੁੱਲ ਗਏ, ਛਤਰੀ ਲਾ ਦਈਏ ਪਹਿਲਾਂ।
ਵੀਰੇ, ਕੀ ਲੱਗਦਾ ਮਦਰਸ ਡੇ, ਫਾਦਰਸ ਡੇ ਤੇ ਅਸੀਂ ਇੱਕ ਸਟੋਰੀ ਤਾਂ ਪਾ ਦਿੰਦੇ ਆ ਕਿ ਮਾਪਿਓ, ਬੰਦਾ ਪੁੱਛੇ ਕਦੀ ਮਾਪਿਓ ਬਿਨਾਂ ਵੀ ਕੋਈ ਦਿਨ ਲੰਘਿਆ ਜਿਹੜਾ ਇੱਕ ਦਿਨ ਮਨਾਉਂਦੇ ਹੋ?
ਮਾਂ ਪਿਓ ਵੇਖੋ ਸਾਰੇ ਦਿਨ ਮਾਂ ਦੇ ਆ ਤੇ ਸਾਰੇ ਦਿਨ ਪਿਓ ਦੇ ਹੀ ਆ। ਸਵੇਰੇ ਉਠਾਉਣਾ ਮਾਂ ਨੇ, ਰੋਟੀ ਮਾਂ ਨੇ ਖਵਾਉਣੀ, ਕੱਪੜੇ ਮਾਂ ਨੇ ਧੋ ਕੇ ਦੇਣੇ, ਤੇ ਪਿਓ ਦੀ ਸਪੋਰਟ ਤੇ ਅਸੀਂ ਦੱਸ ਹੀ ਨਹੀਂ ਸਕਦੇ ਹਨਾ। ਮੋਰਲ ਸਪੋਰਟ ਪਿਓ ਦੀ ਇੰਨੀ ਆ ਕਿ ਪਿਓ ਹੁੰਦਾ ਤੇ ਟੈਨਸ਼ਨ ਨਹੀਂ ਦੁਨੀਆ ਤੇ ਯਾਰ, ਆ ਜੇ ਜਿਹੜਾ ਮਰਜ਼ੀ ਵੇਖ ਲਾਂਗੇ, ਚੁੱਕ ਦਾਂਗੇ ਫੱਟੇ। ਬਸ ਇਹ ਚੀਜ਼ ਆ, ਸਾਰੇ ਦਿਨ ਮਾਂ ਪਿਓ ਦੇ ਹੀ ਆ। ਉਹ ਤੇ ਚਲੋ ਸ਼ੋਸ਼ੇਬਾਜ਼ੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ, ਸਟੋਰੀ ਪਾਤੀ ਮਾਂ ਇੱਕ ਦਿਨ ਮਾਂ ਦੇ ਨਾਲ, ਹੈਪੀ ਮਦਰਸ ਡੇ ਮਾਂ, ਜੇ ਵੋ, ਬਾਅਦ 'ਚ ਭਾਵੇਂ ਤੁਸੀਂ ਮਾਂ ਨੂੰ ਪਾਣੀ ਦਾ ਗਲਾਸ ਨਾ ਪੁੱਛੋ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਅੱਜ ਦੇ ਨੌਜਵਾਨਾਂ ਨੂੰ, ਕਿਉਂਕਿ ਮਾਪਿਓ ਦੀ ਇੰਨੀ ਕਦਰ ਨਹੀਂ ਹੈ, ਸਾਰਾ ਦਿਨ ਬਾਹਰ ਕੱਢਣਗੇ ਤੇ ਸ਼ਾਮ ਨੂੰ ਆ ਕੇ ਮਾਪਿਓ ਨੂੰ ਗਾਲਾਂ ਕੱਢਣਗੇ ਵੀ ਤੁਸੀਂ ਸਾਨੂੰ ਆਵਾਜ਼ ਨਾ ਮਾਰੋ, ਤੁਸੀਂ ਸਾਨੂੰ ਪੁੱਛੋ ਤੱਕ।
ਦੱਸਾਂ ਕੀ ਆ ਭਾਜੀ, ਇਹ ਫੋਨਾਂ ਨੇ ਜ਼ਿੰਦਗੀ ਖਰਾਬ ਕੀਤੀ ਹੈ ਸਾਰੀ, ਕਿ ਆਪਾਂ ਵੇਖਦੇ ਆ ਕਿ ਆਪਾਂ ਫੋਨ ਕਰਨੇ ਆ, ਉਹ ਚੈਟਿੰਗ ਕਰਨੇ, ਕਿਤੇ ਕੁਛ ਕਰਨੇ, ਮਾਂ ਨੇ ਆ ਕੇ ਕਹਿ ਤਾ ਉਹ ਰੋਟੀ ਖਾ ਲਾ ਪਹਿਲਾਂ, ਉਹ ਖਾ ਲੈਣਾ। ਤੁਸੀਂ ਬੋਲੀ ਜਾਂਦੇ ਬੋਲੀ ਜਾਂਦੇ, ਥੋੜ੍ਹਾ ਜਿਹਾ ਆਪਣੇ ਘਰਦਿਆਂ ਦੇ ਨਾਲ ਵੀ ਟਾਈਮ ਸਪੈਂਡ ਕਰੋ ਯਾਰ, ਕਿਉਂਕਿ ਮਾਂ ਪਿਓ ਕਦੀ ਆਪਣੇ ਦੁੱਖ ਨਹੀਂ ਦੱਸਦੇ, ਬੱਚਿਆਂ ਨੂੰ ਤੇ ਕਦੀ ਵੀ ਨਹੀਂ ਦੱਸਦੇ। ਸਾਨੂੰ ਹੀ ਪੁੱਛਣਾ ਪੈਣਾ ਵਾ ਕਿ ਮਾਂ।
ਧੰਨਵਾਦ ਵੀਰ ਜੀ। ਸੋ ਇਸ ਬਾਪੂ ਜੀ ਦੀ ਗੱਲ ਕਰਾਂ ਨਾ ਤਾਂ ਇਸ ਬਾਪੂ ਜੀ ਦੀ 100 ਸਾਲ ਉਮਰ ਹੈ, ਕਰੀਬ 100 ਸਾਲ। ਤੇ ਇਸ ਉਮਰ ਦੇ ਵਿੱਚ ਬੈਠ ਕੇ ਕਮਾਉਣਾ, ਇਸ ਉਮਰ ਦੇ ਵਿੱਚ ਸਾਰਾ ਦਿਨ ਧੁੱਪੇ ਬੈਠਣਾ, 8-8, 10-10 ਘੰਟੇ ਇੱਥੇ ਬਾਪੂ ਜੀ ਬੈਠਦੇ ਨੇ। ਬਾਪੂ ਜੀ, ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਅੱਜ ਦੇ ਬੱਚਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬੱਚਿਆਂ ਦਾ ਧਰਮ ਇਹ ਹੈ, ਜਿੰਨੀ ਮਾਂ ਪਿਓ ਦੀ ਸੇਵਾ ਕਰ ਲਗੇ, ਕਿ ਲੱਖ ਲੰਗਰ ਲਾ ਲਓ, ਮਾਂ ਪਿਓ ਸੇਵਾ ਉਹਦੇ ਤੋਂ ਵੱਡਾ ਲੰਗਰ ਕੋਈ ਦੁਨੀਆ ਤੇ ਨਹੀਂ ਜੇਗਾ। ਜੇ ਮਾਂ ਪਿਓ ਦੀ ਸੇਵਾ ਕਰ ਲਓਗੇ ਤਾਂ ਨਜ਼ਾਰੇ ਲੁੱਟ ਲਓਗੇ। ਮੈਂ ਤੇ ਨਵੇਂ ਜਵਾਨਾਂ ਨੂੰ ਇਹੋ ਕਹਾਂਗਾ, ਜਿੰਨਾ ਮਾਂ ਪਿਓ ਦਾ ਆਦਰ ਕਰੋਗੇ, ਚਾਰ ਗੁਣਾ ਮਾਲਕ ਤੁਹਾਡੀ ਵੀ ਕਰੇਗਾ। ਇਹ ਤੋਂ ਵੱਡੀ ਕੋਈ ਸਪੋਰਟ ਨਹੀਂ ਮਿਲ ਸਕਦੀ, ਭਾਵੇਂ ਲੱਖ ਲੱਖ ਦਾਨ ਕਰ ਲਓ, ਕਰੋੜਾਂ ਕਰ ਲਓ, ਪਰ ਇਹ ਮਾਂ ਪਿਓ ਦੀ ਆਦਰ ਨਹੀਂ ਤੇ ਕੁਝ ਵੀ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਹਾਂ, ਵਾਹਿਗੁਰੂ ਜੀ ਕੀ
ਬਾਪੂ ਜੀ ਨੇ ਆਖਿਆ ਜਦ ਮਾਪਿਓ ਦੀ ਸੇਵਾ ਕਰੋਗੇ ਤਾਂ ਤੁਹਾਨੂੰ ਚਾਰ ਗੁਣਾ ਮਿਲੇਗਾ। ਇਸ ਛਤਰੀ ਦੀ ਅਸੀਂ ਗੱਲ ਕੀਤੀ, ਵੀਰ ਨੇ ਆਖਿਆ ਅਸੀਂ ਡੇਲੀ ਇੱਥੇ ਹੁੰਨੇ ਆ, ਪਰ ਸਾਡੀ ਕਦੇ ਇਸ ਛਤਰੀ ਤੇ ਇਸ ਤਰੀਕੇ ਨਿਗਾਹ ਨਹੀਂ ਪਈ। ਮੇਰੇ ਯਾਰ ਦੋਸਤ ਆਏ, ਉਹਨਾਂ ਦੀ ਨਿਗਾਹ ਪਈ। ਸੋ ਕਹਿ ਲਈਏ ਕਿ ਜਿਸ ਹੱਥ ਸੇਵਾ ਲਿਖੀ ਆ, ਉਸੇ ਹੱਥ ਹੋਣੀ ਹੈ। ਇਹ ਦਾਦਾ 10-10 ਰੁਪਏ ਦੇ ਫੁੱਲਵੜੀਆਂ ਦੇ ਪੈਕਟ ਵੇਚ ਕੇ ਗੁਜ਼ਾਰਾ ਕਰਦੇ ਆ ਬਾਪੂ ਜੀ। ਅੱਜ ਤੋਂ ਸਾਲ ਪਹਿਲਾਂ ਵੀ ਬਾਪੂ ਜੀ ਕੋਲ ਆਏ ਸੀਗੇ ਤੇ ਬਾਪੂ ਜੀ ਨੇ ਇੱਥੇ ਬੋਰਡ ਵੀ ਲਾਇਆ ਹੁੰਦਾ ਸੀਗਾ ਕਿ ਮੈਂ ਮੰਗ ਕੇ ਨਹੀਂ ਖਾਵਾਂਗਾ, ਮੈਂ ਮਿਹਨਤ ਦੀ ਖਾਣਾ ਚਾਹੁੰਦਾ, ਮੇਰੇ ਤੋਂ ਜਿਹੜੇ ਆ ਇਹ ਖਰੀਦੇ ਜਾਣ ਤੇ ਮੈਨੂੰ ਪੈਸੇ ਦਿੱਤੇ ਜਾਣ। ਅੰਮ੍ਰਿਤਸਰ ਰਣਜੀਤ ਆਪਣਾ ਸੁਲਤਾਨਵਿੰਡ ਰੋਡ ਦੇ ਜੇਕਰ ਗੱਲ ਕਰ ਲਈਏ, ਅਜੀਤ ਨਗਰ, ਇੱਕ ਵਾਰ ਇਹ ਪਿੱਛੇ ਤਸਵੀਰਾਂ ਦਿਖਾ ਦਈਏ, ਇਸ ਨੂੰ ਖੰਡੇ ਵਾਲਾ ਵੀ ਚੌਂਕ ਆਖਿਆ ਜਾਂਦਾ ਹੈ। ਇਹ ਚੌਂਕ 'ਚ ਖੰਡਾ ਬਣਿਆ ਤੇ ਨਾਲ ਹੀ ਇੱਥੇ ਬਾਪੂ ਜੀ ਬੈਠਦੇ ਆ। ਤਾਂ ਇਹ ਤਸਵੀਰ ਜ਼ਰੂਰ ਭਾਵੁਕ ਕਰਦੀ ਹੈ, ਪਰ ਜੇਕਰ ਤੁਸੀਂ ਇੱਥੇ ਆ ਕੇ ਬੈਠੋ, ਬਾਪੂ ਜੀ ਹੁਣਾਂ ਨਾਲ ਗੱਲਬਾਤ ਕਰੋ ਤੇ ਬਾਪੂ ਜੀ ਆਪਣੇ ਪੁੱਤ ਦੇ ਖਿਲਾਫ ਇੱਕ ਸ਼ਬਦ ਤੱਕ ਨਹੀਂ ਬੋਲਦੇ, ਚਾਹੇ ਉਹਨਾਂ ਨੂੰ ਘਰੋਂ ਕੱਢ ਦਿੱਤਾ ਉਸ ਦੇ ਪੁੱਤ ਨੇ। ਨੂੰਹ ਨਾਲ ਜ਼ਰੂਰ ਗਿਲੇ ਸ਼ਿਕਵੇ ਨੇ ਕਿ ਉਹ ਕਦੇ ਪੁੱਛਿਆ ਨਹੀਂ, ਉਹਦੇ ਕਹਿਣ ਤੇ ਉਹਨੂੰ ਕੱਢਿਆ ਪੁੱਤ ਨੇ। ਤਾਂ ਇਹ ਇਸ ਤੋਂ ਸੁਨੇਹਾ ਲੈਣਾ ਚਾਹੀਦਾ ਸਾਨੂੰ ਕੀ ਹਾਲਾਤ ਨੇ ਪੰਜਾਬ ਦੇ ਅੱਜ ਕੱਲ੍ਹ ਦੇ, ਪੁੱਤਰਾਂ ਦੀ ਗੱਲ ਕਰ ਲਈਏ ਜਾਂ ਧੀਆਂ ਦੀ ਗੱਲ ਕਰ ਲਈਏ ਤਾਂ ਕਿਸ ਤਰੀਕੇ ਮਾਪਿਆਂ ਦੀ ਕਦਰ ਹੈ। ਫਿਲਹਾਲ ਲਈ ਮੈਨੂੰ ਇਜਾਜ਼ਤ, Live Punjabi TV ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।